ਇੱਕ ਆ ਨਚਾਰ ਆ ਨਸ਼ੇੜੀ ਜਿਹਾ ਕੋਈ ਮੰਨੇ ਨਾਂ ਦਾ, ਜਾਣਦੇ ਨਹੀਂ ਵੈਸੇ ਚਵਲ ਕੌਣ ਆ। ਇਸ ਚਵਲ ਦੇ ਵੱਲੋਂ ਇੱਕ ਚਵਲ ਮਾਰੀ ਗਈ ਆ ਕਿ ਜਥੇਦਾਰ ਭਾਈ ਜਗਤਾਰ ਸਿੰਘ ਜੀ ਹਵਾਰਾ, ਉਹਨਾਂ ਦੀ ਸ਼ਾਨ ਦੇ ਬਾਰੇ ਇਹਨੇ ਅਪਸ਼ਬਦ ਬੋਲੇ ਨੇ, ਬਕਵਾਸ ਕੀਤੀ ਆ। ਹੁਣ ਇਹ ਮਾਫੀਆ ਮੰਗ ਰਿਹਾ, ਕੋਈ ਇਹਦੀ ਟੀਮ ਨਕਲੀ ਜੀ ਬਣੀ ਪਈ ਆ, ਉਹ ਕਹਿੰਦੀ ਜੀ ਉਹ ਮਾਨਸਿਕ ਪਰੇਸ਼ਾਨ ਆ। ਇਹੋ ਜਿਹੇ ਮਾਨਸਿਕ ਪਰੇਸ਼ਾਨ ਅਸੀਂ ਬੜੇ ਠੀਕ ਕੀਤੇ ਨੇ, ਸਾਨੂੰ ਬਹੁਤ ਠੀਕ ਕਰਨ ਆਉਂਦੇ ਚੰਗੀ ਤਰ੍ਹਾਂ। ਤੇ ਜੇ ਇਹ ਸੋਚੇ ਵੀ ਇਦਾਂ ਮਾਫੀ ਮੰਗ ਕੇ ਖਹਿੜਾ ਛੁੱਟ ਜੂਗਾ, ਤੇ ਇਹ ਵੀ ਦਾ ਭੁਲੇਖਾ। ਤੇਰੀ ਮਾਨਸਿਕ ਪਰੇਸ਼ਾਨੀ ਵੀ ਠੀਕ ਕਰਾਂਗੇ ਜਿੱਦਣ ਸਾਨੂੰ ਟੱਕਰਿਆ, ਤੇ ਤੈਨੂੰ ਸਿਖਾਵਾਂਗੇ ਵੀ ਜੋ ਬੋਲੀਦਾ ਕਿਵੇਂ ਜਥੇਦਾਰ ਸਾਹਿਬ ਦੇ ਬਾਰੇ, ਜਥੇਦਾਰ ਸਾਹਿਬ ਦੀ ਸ਼ਾਨ ਦੇ ਬਾਰੇ, ਜਾਂ ਭਵਿੱਖ ਦੇ ਵਿੱਚ ਕਿਸੇ ਵੀ ਸਿੱਖ ਸਿੰਘ ਦੀ ਬਾਰੇ ਸ਼ਾਨ ਦੇ ਬਾਰੇ ਕਿੱਦਾਂ ਬੋਲੀਦਾ। ਤੁਸੀਂ ਲੋਕ ਨਚਾਰ ਹੋ, ਤੁਹਾਡਾ ਕੰਮ ਆ ਕੰਟਰੋਵਰਸੀ ਕਰਨਾ ਤੇ ਆਪਣਾ ਨਚਾਰਪੁਣਾ, ਆਪਣਾ ਕੰਜਰਪੁਣਾ ਫੇਮਸ ਕਰਨਾ। ਤੇਰਾ ਜਿਹੜਾ ਉਹ ਆਪਸ ਦੇ ਵਿੱਚ ਤੁਸੀਂ ਕਲੈਸ਼ ਕਰਦੇ ਹੋ ਨਾ, ਵਿਖਾਉਂਦੇ ਹੋ ਲੋਕਾਂ ਨੂੰ, ਬਦਮਾਸ਼ੀਆਂ ਕਰਦੇ ਹੋ, ਇਹ ਸਾਰ ਨਕਲੀ ਬਦਮਾਸ਼ੀਆਂ ਤੁਹਾਡੀਆਂ ਵਿੱਚੇ ਧਰੀਆਂ ਧਰਾਈਆਂ ਰਹਿ ਜਾਣੀਆਂ ਜਦੋਂ ਕਿਸੇ ਸਿੰਘਾਂ ਦੇ ਹੱਥ ਲੱਗ ਗਏ। ਇਸ ਕਰਕੇ ਆਪਣੀ ਜ਼ਬਾਨ ਨੂੰ ਲਗਾਮ ਪਾ ਕੇ ਰੱਖੋ, ਇਹ ਨਾ ਹੋਵੇ ਵੀ ਸਾਨੂੰ ਉਹ ਜ਼ਬਾਨ ਵੱਢਣੀ ਪਵੇ। ਕਿਉਂਕਿ ਜਥੇਦਾਰ ਭਾਈ ਜਗਤਾਰ ਸਿੰਘ ਜੀ ਹਵਾਰਾ ਉਹ ਪੰਥ ਦੇ ਵਾਸਤੇ ਕੀ ਨੇ ਉਹ ਅਸੀਂ ਜਾਣਦੇ ਹਾਂ, ਸਾਡਾ ਪੰਥ ਜਾਣਦਾ, ਸਿੱਖ ਜਾਣਦੇ ਨੇ ਉਹਨਾਂ ਦੀ ਕੀ ਕੁਰਬਾਨੀ ਹੈ, ਸਮੇਤ ਉਹਨਾਂ ਦੇ।